ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੀ ਵੀਡੀਓ ਕਿਰਦਾਰ 'ਤੇ ਕੁਛ ਮੈਂ ਬੋਲਿਆ ਸੀਗਾ ਜੀ ਕਿ ਕਿਰਦਾਰ ਅਸਲ ਦੇ ਵਿੱਚ ਅੱਜ ਦੀ ਡੇਟ 'ਚ ਮੈਜੋਰਿਟੀ 'ਚ ਲੋਕ ਕਿਹਨੂੰ ਸਮਝਦੇ ਆ। ਹੋ ਸਕਦਾ ਕਿਸੇ ਨੂੰ ਉਹ ਵੀਡੀਓ ਨਾ ਵਧੀਆ ਲੱਗੀ ਹੋਵੇ, ਕਿਸੇ ਨੂੰ ਲੱਗੀ ਹੋਵੇ ਵਧੀਆ। ਆਪਣੇ ਆਪਣੇ ਫਿਰ ਮੁੱਕਦੀ ਗੱਲ ਆ ਕੇ ਐਕਸਪੀਰੀਅੰਸ ਦੀ ਆ। ਹਰ ਇੱਕ ਦੇ ਆਪਣੇ ਆਪਣੇ ਐਕਸਪੀਰੀਅੰਸ ਹੁੰਦੇ ਆ ਹਰ ਇੱਕ ਚੀਜ਼ ਨੂੰ ਲੈ ਕੇ। ਅਤੇ ਉਹ ਵੀਡੀਓ ਦੇ ਨਾਲ ਹੀ ਇੱਕ ਮੈਚ ਕਰਦਾ ਅਗਲਾ, ਆਪਾਂ ਉਹਦੇ ਨਾਲ ਰਲਦਾ ਮਿਲਦਾ ਇੱਕ ਹੋਰ ਜਿਹੜਾ ਇੱਕ ਕੰਸੈਪਟ ਆ, ਉਹ ਅੱਜ ਮੈਂ ਥੋੜ੍ਹਾ ਜਿਹਾ ਉਹਦੇ ਬਾਰੇ ਆਪਾਂ ਗੱਲ ਕਰਾਂਗੇ, ਦੁਨਿਆਵੀ ਸੁਭਾਅ, ਬਿਹੇਵੀਅਰ। ਦੁਨੀਆ ਕਮਾਲ ਆ। ਅੱਜ ਕੱਲ੍ਹ ਲੋਕ ਪਹਿਲਾਂ ਤੁਹਾਡੇ ਨਾਲ ਨਾ ਪਿਆਰ ਕਰਦੇ ਆ, ਫਿਰ ਉਹ ਚਾਹੁੰਦੇ ਆ ਕਿ ਤੁਸੀਂ ਸਿਰਫ ਉਹਨਾਂ ਦੇ ਹਿਸਾਬ ਨਾਲ ਚੱਲੋ। ਅਤੇ ਉਹ ਪਿਆਰ ਨਹੀਂ ਹੁੰਦਾ ਸ਼ਾਇਦ, ਪਤਾ ਨਹੀਂ, ਮੈਨੂੰ ਨਹੀਂ ਪਤਾ ਪਿਆਰ ਕਰਦੇ ਵੀ ਆ ਕਿ ਜਾਂ ਬਸ ਇੱਦਾਂ ਹੀ ਆ। ਫਿਰ ਉਹ ਇਹ ਚੀਜ਼ ਚਾਹੁੰਦੇ ਆ ਕਿ ਤੁਸੀਂ ਉਹਨਾਂ ਦੇ ਹਿਸਾਬ ਨਾਲ ਚੱਲੋ, ਅਤੇ ਜੇ ਤੁਸੀਂ ਉਹਨਾਂ ਦੇ ਹਿਸਾਬ ਨਾਲ ਨਹੀਂ ਚੱਲਦੇ, ਫਿਰ ਤੁਹਾਨੂੰ ਨੀਵਾਂ ਮਤਲਬ ਉਹ ਦਿਖਾਉਣਗੇ। ਪਰ ਇਹ ਗੱਲ ਉਹ ਲੋਕ ਜਿਹੜੇ ਨੇ ਨਾ, ਬਿਲਕੁਲ ਇਹ ਗੱਲ ਭੁੱਲ ਜਾਂਦੇ ਨੇ ਜਾਂ ਸ਼ਾਇਦ ਨਜ਼ਰਅੰਦਾਜ਼ ਕਰ ਦਿੰਦੇ ਨੇ ਕਿ ਸਾਹਮਣੇ ਵਾਲੇ ਦਾ ਕਿਰਦਾਰ ਕੀ ਆ। ਸੋ ਹਰ ਇੱਕ ਬੰਦੇ ਦੇ ਨਾਲ ਆਪਣੇ ਆਪਣੇ ਐਕਸਪੀਰੀਅੰਸ ਹੋਏ ਹੋਣਗੇ ਲਾਈਫ ਦੇ ਵਿੱਚ, ਕਦੀ ਨਾ ਕਦੀ ਇਹ ਚੀਜ਼ਾਂ ਫੇਸ ਕਰਨ ਨੂੰ ਮਿਲੀਆਂ ਹੋਣਗੀਆਂ। ਜਿਨ੍ਹਾਂ ਨੂੰ ਨਹੀਂ ਮਿਲੀਆਂ, ਉਹਨਾਂ ਨੂੰ ਮੁਬਾਰਕ ਆ ਬਹੁਤ ਬਹੁਤ। ਰੱਬ ਉਹਨਾਂ 'ਤੇ ਇੱਦਾਂ ਦਾ ਕਦੀ ਸਮਾਂ ਲੈ ਕੇ ਵੀ ਨਾ ਆਵੇ ਕਿ ਉਹਨਾਂ ਲਈ ਇਹ ਚੀਜ਼ਾਂ ਨੂੰ ਹੈਂਡਲ ਕਰਨਾ, ਕਿਉਂਕਿ ਇਹ ਚੀਜ਼ਾਂ ਨੂੰ ਹੈਂਡਲ ਕਰਨਾ ਬਹੁਤ ਮੁਸ਼ਕਿਲ ਆ। ਬੰਦਾ ਅੰਦਰੋਂ ਟੁੱਟਦਾ ਆ ਇਹ ਚੀਜ਼ਾਂ ਦੇ ਨਾਲ। ਅਤੇ ਬਸ ਬਾਕੀ ਚੀਜ਼ ਇਹ ਹੋ ਜਾਂਦੀ ਹੈ, ਲੋਕ ਨਾ ਕੀ ਕਰਦੇ ਆ, ਗਲਤੀਆਂ ਆਪ ਕਰਦੇ ਆ ਅਤੇ ਫਿਰ ਗਲਤ ਦੂਸਰੇ ਬੰਦੇ ਨੂੰ ਠਹਿਰਾ ਦਿੰਦੇ ਆ। ਪਰ ਜਦੋਂ ਅਸਲੀਅਤ ਸਾਹਮਣੇ ਆਉਂਦੀ ਆ, ਫਿਰ ਅੱਖਾਂ ਜਿਹੜੀਆਂ ਨੇ ਉਹ ਨੀਵੀਆਂ ਹੁੰਦੀਆਂ ਨੇ ਉਹਨਾਂ ਲੋਕਾਂ ਦੀਆਂ।
ਅਤੇ ਪਤਾ ਨਹੀਂ ਕਿੱਦਾਂ ਕਰ ਲੈਂਦੇ ਨੇ ਸਭ ਲੋਕ, ਉੱਪਰੋਂ ਇੰਨੀ ਹਲੀਮੀ ਅਤੇ ਅੰਦਰ ਇੰਨਾ ਜ਼ਹਿਰ ਭਰ ਕੇ ਰੱਖਦੇ ਨੇ। ਮੈਨੂੰ ਨਹੀਂ ਸਮਝ ਲੱਗਦੀ ਐਸੀ ਦੁਨੀਆਂਦਾਰੀ ਦੀ। ਜੇ ਇਹਨੂੰ ਦੁਨੀਆਂਦਾਰੀ ਕਹਿੰਦੇ ਆ, ਫਿਰ ਮੈਂ ਇਸ ਦੁਨੀਆਂਦਾਰੀ ਦਾ ਹਿੱਸਾ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਨਾਲ ਨਹੀਂ ਬਣਾਵਾਂਗਾ। ਮੈਨੂੰ ਇਹ ਹੁੰਦਾ ਕਿ ਪੋਜ਼ੀਟਿਵ ਵੇ 'ਚ ਦੁਨੀਆਂਦਾਰੀ ਸ਼ਾਇਦ ਕੁਛ ਹੋਵੇ, ਜੋ ਆਪਾਂ ਜਿੱਦਾਂ ਦੇ ਆਪਾਂ ਆ, ਆਪਣੇ ਵਰਗਾ ਅਗਲਾ ਵੀ ਕਿਉਂ ਨਹੀਂ ਆ। ਪਰ ਹੁਣ ਮੈਂ ਇਹਨਾਂ ਚੀਜ਼ਾਂ ਦੇ ਉੱਤੇ ਉਹ ਆਪਣਾ ਦਿਮਾਗ ਲਾਉਣਾ, ਆਪਣਾ ਸਮਾਂ ਬਰਬਾਦ ਕਰਨਾ ਛੱਡ ਦਿੱਤਾ ਹੈ, ਕਿਉਂਕਿ ਹੁਣ ਮੇਰੇ ਕੋਲ ਗਿਣੇ ਚੁਣੇ ਲੋਕ ਨੇ ਜਿਹੜੇ ਮੇਰੇ ਵਰਗੇ ਨੇ ਅਤੇ ਬੜਾ ਖੁਸ਼ ਹਾਂ ਮੈਂ ਉਹਨਾਂ ਨਾਲ, ਵਧੀਆ ਆ। ਕਿ ਹੁਣ ਫਰਕ ਨਹੀਂ ਆ ਪੈਂਦਾ, ਬਸ ਮੁੱਕਦੀ ਚੀਜ਼ ਇਹ ਆ, ਕਿਉਂਕਿ ਉਹ ਲੋਕ ਸ਼ਾਇਦ ਤੁਹਾਨੂੰ ਫਰਕ ਪਾਉਣ ਵਾਸਤੇ ਹੀ ਤੁਹਾਡੇ ਨਾਲ ਇੱਦਾਂ ਕਰਦੇ ਆ। ਅਤੇ ਹਰ ਇੱਕ ਦਾ ਕਿਰਦਾਰ, ਹਰ ਇੱਕ ਦਾ ਸੁਭਾਅ ਵੱਖਰਾ ਵੱਖਰਾ ਹੁੰਦਾ ਆ। ਕਿਸੇ ਦੇ ਨਾਲ ਕਈ ਵਾਰੀ ਆਪਾਂ ਕੋਈ ਕੁਛ ਕਿਸੇ ਤਰੀਕੇ ਦੀ ਵੀ ਕੋਈ ਗੱਲ ਕਰ ਦਿੰਦੇ ਹਾਂ ਅਤੇ ਅਗਲਾ ਤੁਹਾਨੂੰ ਅੱਗੋਂ ਜਵਾਬ ਨਹੀਂ ਦੇ ਰਿਹਾ ਹੁੰਦਾ। ਉਹਦਾ ਇਹ ਮਤਲਬ ਨਹੀਂ ਹੁੰਦਾ ਕਿ ਉਹ ਜਵਾਬ ਦੇ ਨਹੀਂ ਸਕਦਾ। ਉਹਦਾ ਇਹ ਮਤਲਬ ਹੁੰਦਾ ਆ ਕਿ ਉਹ ਬੰਦਾ ਉਹ ਰਿਸ਼ਤੇ ਨੂੰ ਨਿਭਾਉਣ ਦੀ ਕੋਸ਼ਿਸ਼ ਕਰਦਾ ਪਿਆ ਆ। ਤੁਸੀਂ ਉਹਨੂੰ ਮੌਕਾ ਨਹੀਂ ਦੇ ਰਹੇ, ਉਹ ਤੁਹਾਨੂੰ ਵਾਰ-ਵਾਰ ਮੌਕਾ ਦੇ ਰਿਹਾ ਆ। ਪਰ ਸ਼ਾਇਦ ਜਦੋਂ ਅੰਤ ਹੋ ਜਾਂਦਾ ਕਿਸੇ ਚੀਜ਼ ਦਾ, ਫਿਰ ਨਵੀਂ ਸ਼ੁਰੂਆਤ ਹੁੰਦੀ ਆ ਬੰਦੇ ਦੀ। ਫਿਰ ਸਭ ਕੁਛ ਬਸ ਜੋ ਵੀ ਆ ਫਿਰ ਸਾਹਮਣੇ ਆ ਹੀ ਜਾਂਦਾ ਆ। ਇੱਥੇ ਕਿਸੇ ਨੂੰ ਸੱਚਾ ਬਣ ਕੇ ਦਿਖਾਉਣ ਦੀ ਲੋੜ ਨਹੀਂ ਆ, ਚੁੱਪ ਕਰ ਜਾਓ ਬਸ। ਚੁੱਪ ਬਹੁਤ ਜਵਾਬ ਦੇ ਦਿੰਦੀ ਆ, ਕਿਉਂਕਿ ਜੇ ਆਪਾਂ ਕਿਸੇ ਦੇ ਸਾਹਮਣੇ ਬੋਲਦੇ ਹਾਂ ਜਾਂ ਕੁਛ ਵੀ ਅਗਲੇ ਨੂੰ ਆਪਾਂ ਉਹ ਕਰਨ ਦੀ ਕੋਸ਼ਿਸ਼ ਕਰਾਂਗੇ ਨੀਵਾਂ ਦਿਖਾਉਣ ਦੀ, ਤਾਂ ਫਿਰ ਸਾਡੇ 'ਚ ਅਤੇ ਉਹਨਾਂ 'ਚ ਫਰਕ ਕੀ ਰਹਿ ਗਿਆ? ਕਿਉਂਕਿ ਫਿਰ ਵੀ ਚਲੋ ਉਹ ਜੋ ਮਰਜ਼ੀ ਉਹਨਾਂ ਦੀ ਥਿੰਕਿੰਗ ਹੋਵੇ ਲੋਕਾਂ ਦੀ, ਬਟ ਆਪਾਂ ਤਾਂ ਇੱਕ ਟਾਈਮ 'ਤੇ ਉਹਨਾਂ ਨੂੰ ਵੀ ਆਪਣੇ ਮੰਨਿਆ ਹੁੰਦਾ ਨਾ, ਆਪਾਂ ਦਿਲ 'ਚ ਜਗ੍ਹਾ ਦਿੱਤੀ ਹੁੰਦੀ ਉਹਨਾਂ ਲੋਕਾਂ ਨੂੰ। ਅਤੇ ਜੇ ਅਸੀਂ ਉਹਨਾਂ ਲੋਕਾਂ ਦੇ ਨਾਲ ਉਸੇ ਵੇਅ ਦੇ ਵਿੱਚ ਉਸੇ ਹਿਸਾਬ ਦੇ ਨਾਲ ਚੱਲ ਪਾਂਗੇ ਤਾਂ ਫਿਰ ਤਾਂ ਖਤਮ ਆ ਸਭ ਕੁਛ ਹੋ ਜਾਂਦਾ। ਫਿਰ ਆਪਣਾ ਵੀ ਨੁਕਸਾਨ ਆਪਾਂ ਕਰਾਵਾਂਗੇ, ਅਗਲੇ ਦਾ ਵੀ ਕਰਾਂਗੇ। ਸੋ ਮੈਨੂੰ ਇਹ ਚੀਜ਼ ਲੱਗਦੀ ਹੈ ਕਿ ਬਸ ਮਸਤ ਰਹੋ ਆਪਣੀ ਜ਼ਿੰਦਗੀ 'ਚ, ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹੋ। ਉਹਨਾਂ ਨੂੰ ਅੱਗੇ ਆਪਣੇ ਪਰਿਵਾਰ ਵਾਸਤੇ ਜੋ ਤੁਸੀਂ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੋ, ਜੋ ਕਰ ਸਕਦੇ ਹੋ, ਉਹ 'ਤੇ ਬਸ ਆਪਣਾ ਫੋਕਸ ਦਿਓ। ਲੋਕਾਂ ਦਾ ਤਾਂ ਬਸ ਠੀਕ ਆ ਜੋ ਵੀ ਆ, ਪਰ ਉਹ ਚੱਕਰ ਹੈ ਨਾ, ਆਪਾਂ ਦਿਲੋਂ ਸੋਚਦੇ ਹਾਂ, ਆਪਾਂ ਉਹਨਾਂ ਲੋਕਾਂ ਨੂੰ ਵੀ ਆਪਣਾ ਹੀ ਮੰਨਿਆ ਹੁੰਦਾ ਇੱਕ ਟਾਈਮ 'ਤੇ, ਤਾਂ ਕਰਕੇ ਦਿਲ ਜ਼ਿਆਦਾ ਦੁਖਦਾ ਆ। ਪਰ ਠੀਕ ਆ ਜੋ ਵੀ ਆ। ਬਸ ਚੱਕਰ ਇਹ, ਦਿੱਕਤ ਇਹ ਆ ਜਾਂਦੀ, ਜਿਹੜਾ ਬੰਦਾ ਹਾਂ 'ਚ ਹਾਂ ਮਿਲਾਉਂਦਾ ਆ ਉਹ ਚੰਗਾ ਆ, ਜਿਹੜਾ ਬੰਦਾ ਹਾਂ 'ਚ ਹਾਂ ਨਹੀਂ ਮਿਲਾਉਂਦਾ ਉਹ ਅਗਲੇ ਬੰਦੇ ਨੂੰ ਵੀ ਇਹ ਚੀਜ਼ ਸਮਝਣੀ ਚਾਹੀਦੀ ਹੈ, ਸਮਝ ਲੈਣੀ ਚਾਹੀਦੀ ਹੈ ਪਹਿਲਾਂ ਤੋਂ ਹੀ ਕਿ ਇਹ ਬੰਦੇ ਦਾ ਕਿਰਦਾਰ ਕਿੱਦਾਂ ਦਾ ਆ, ਇਹ ਬੰਦੇ ਦੀ ਸੋਚ ਕਿੱਦਾਂ ਦੀ ਆ, ਇਹਦੇ ਨਾਲ ਆਪਾਂ ਕਿੱਦਾਂ ਚੱਲਣਾ ਆ। ਇਹ ਚੀਜ਼ਾਂ ਅਗਲੇ ਬੰਦੇ ਨੂੰ ਵੀ ਅਹਿਸਾਸ ਹੋਣਾ ਚਾਹੀਦਾ। ਇਹ ਅਹਿਸਾਸ 'ਤੇ ਹੀ ਆ ਸਾਰੀ ਗੱਲ ਟਿਕੀ ਬਸ। ਮੇਰੀ ਆਦਤ ਥੋੜ੍ਹੀ ਇਹ ਆ ਕਿ ਮੈਂ ਸ਼ੁਰੂ ਤੋਂ ਹੀ ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਿ ਦਿੰਦਾ ਹਾਂ। ਸ਼ਾਇਦ ਇਸੇ ਕਰਕੇ ਮੈਂ ਵੀ ਬੜਿਆਂ ਨੂੰ ਚੰਗਾ ਨਹੀਂ ਲੱਗਦਾ, ਪਰ ਮੈਨੂੰ ਇਹ ਚੀਜ਼ ਜਿਹੜੀ ਆ, ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕੋਈ ਕੀ ਮੇਰੇ ਬਾਰੇ ਸੋਚਦਾ ਹੈ। ਜਿੱਦਾਂ ਦਾ ਹੈਗਾ, ਹੈਗੇ ਹਾਂ ਆਪਾਂ। ਅਤੇ ਬਾਕੀ ਦੂਸਰੀ ਗੱਲ ਇਹ ਆ ਜਾਂਦੀ ਹੈ ਕਿ ਜਿਹੜੇ ਲੋਕ ਕਿਰਦਾਰ, ਜਿਹੜਾ ਇੱਕ ਕਿਰਦਾਰ ਆ, ਉਹਨੂੰ ਪੈਸੇ ਦੇ ਨਾਲ ਜੋੜਦੇ ਆ, ਉਹ ਲੋਕਾਂ ਨੂੰ ਉਸ ਚੀਜ਼ ਨੂੰ ਸਮਝ ਲੈਣਾ ਚਾਹੀਦਾ ਕਿ ਪੈਸਾ ਜਿਹੜਾ ਆ ਉਹ ਅੱਜ ਨਹੀਂ ਕੱਲ੍ਹ ਆ ਹੀ ਜਾਣਾ। ਜੇ ਤੁਹਾਡੇ ਕੋਲ ਹੈਗਾ, ਅੱਜ ਨਹੀਂ ਕੱਲ੍ਹ ਚਲੇ ਹੀ ਜਾਣਾ ਆ। ਇਹ ਸਦਾ ਵਾਸਤੇ ਨਹੀਂ ਚੀਜ਼ਾਂ ਹੁੰਦੀਆਂ। ਸੋ ਆਪਣੀ ਸੋਚ ਦੇ ਦਾਇਰੇ ਨੂੰ ਥੋੜ੍ਹਾ ਜਿਹਾ ਖੋਲ੍ਹਣਾ ਚਾਹੀਦਾ ਇਹੋ ਜਿਹੇ ਲੋਕਾਂ ਨੂੰ ਅਤੇ ਵਧੀਆ ਜ਼ਿੰਦਗੀ ਮਸਤੀ ਦੇ ਨਾਲ ਕੱਟਣੀ ਚਾਹੀਦੀ ਆ, ਨਾ ਕਿ ਕਿਸੇ ਭੁਲੇਖੇ 'ਚ। ਕਿਉਂਕਿ ਕੋਈ ਵੀ ਇੱਥੇ ਸਾਊ ਨਹੀਂ ਆ, ਕੋਈ ਵੀ ਬੜਾ ਖਤਰਨਾਕ ਨਹੀਂ ਹੁੰਦਾ ਜਾਂ ਕੋਈ ਬੜਾ ਸਾਊ ਨਹੀਂ ਹੁੰਦਾ। ਲੋੜ ਪੈਣ 'ਤੇ ਕੁਛ ਵੀ ਕੋਈ ਵੀ ਬਣ ਸਕਦਾ।